ਉਹਨੇ ਸਾਰੇ ਮੁਲਕ ਨੂੰ ਇੱਕੋ ਜਿਹੀ ਵੰਡ ਦਿੱਤੀ ਜਾਂਦੀ, ਪੰਜਾਬ ਨਾਲ ਕਿਉਂ ਧੱਕਾ? ਸਾਰੇ ਲਾਅ ਅੱਜ ਵੀ ਵੱਧ ਅਧਿਕਾਰ ਸਟੇਟਾਂ ਦੇ ਸਟੇਟ ਕੋਲ ਨੇ। ਹਿਮਾਚਲ ਨੇ ਕੀ ਵੇਚਣਾ, ਕੀ ਵੱਢਣਾ, ਕੀ ਕਰਨਾ, ਉਹਦੇ ਅਧਿਕਾਰ ਹਿਮਾਚਲ ਕੋਲ ਨੇ। ਹਿਮਾਚਲ ਨੇ ਲੱਕੜ ਕਿੰਨੇ ਦੀ ਵੇਚਣੀ, ਕਿੰਨੇ ਦੀ ਨਹੀਂ, ਉਹਦਾ ਅਧਿਕਾਰ ਹਿਮਾਚਲ ਕੋਲ ਆ। ਕੋਈ ਸਟੇਟ ਦੂਜਾ ਅਧਿਕਾਰ ਨਹੀਂ ਤੈਅ ਕਰ ਸਕਦੀ। ਹਰਿਆਣਾ, ਰਾਜਸਥਾਨ ਨੇ ਪੱਥਰ ਵੇਚਣਾ, ਕਿੰਨੇ ਦਾ ਵੇਚਣਾ, ਤੁਸੀਂ ਉੱਥੋਂ ਇੱਕ ਸੈੱਲ ਦਾ ਟੁਕੜਾ ਨਹੀਂ ਚੱਕ ਸਕਦੇ ਉਹਨਾਂ ਦੀ ਮਰਜ਼ੀ ਤੋਂ ਬਗੈਰ, ਕਿਉਂਕਿ ਉਹ ਪੱਥਰ ਦੇ ਹਰਜਾਨੇ ਵੀ ਉਹ ਭੁਗਤਦੇ ਤੇ ਲਾਹੇ ਵੀ ਉਹਨਾਂ ਨੇ ਲੈਣੇ। ਇਹ ਦੁਨੀਆ ਦਾ ਰੂਲ ਆ, ਜਿਹਨੂੰ ਆਪਾਂ ਰਾਈਪੇਰੀਅਨ ਐਕਟ ਕਹਿੰਦੇ ਆ। ਉਹ ਉਹ ਇਸੇ ਚੀਜ਼ ਦੇ ਲਈ ਹੈ ਵੀ ਜੇਕਰ ਕਿਤੇ ਤੇਲ ਨਿਕਲਦਾ, ਉਹਦਾ ਨੁਕਸਾਨ ਉਹ ਮੁਲਕ ਝੱਲਦਾ ਤੇ ਉਹਦਾ ਲਾਹਾ ਵੀ ਉਹ ਲੈ ਸਕੇ ਵੇਚ ਕੇ। ਪੰਜਾਬ ਦੇ ਜਦੋਂ ਪਾਣੀਆਂ ਦੀ ਗੱਲ ਆਉਂਦੀ ਆ, ਜਦੋਂ ਤੇ ਉਹਦੀ ਮਾਰ ਝੱਲਣੀ ਉਹ ਪੰਜਾਬ ਦਾ ਕਿਸਾਨ ਝੱਲੇ। ਜਦੋਂ ਹੜ੍ਹ ਆਉਂਦੇ ਆ, ਉੱਥੇ ਪੰਜਾਬ ਦੇ ਕਿਸਾਨ ਡੁੱਬਣ। ਜਦੋਂ ਉਹਦੀ ਉਹਦੀ ਨੁਕਸਾਨ ਝੱਲਣੇ, ਉਦੋਂ ਪੰਜਾਬ ਝੱਲੇ, ਪਰ ਜਦੋਂ ਉਹਦੇ ਫਾਇਦੇ ਲੈਣੇ ਆ, ਉਦੋਂ ਹਰਿਆਣਾ, ਰਾਜਸਥਾਨ ਤੇ ਦਿੱਲੀ ਫਾਇਦੇ ਲਵੇ। ਸਿੱਖਾਂ ਦੇ ਅਧਿਕਾਰ ਜਿਹੜੇ ਹੈਗੇ ਆ, ਉਹ ਸਟੇਟ ਆਪਣੇ ਹੱਥ 'ਚ ਕਿਉਂ ਰੱਖਦੀ, ਬਾਕੀ ਸਟੇਟਾਂ ਦੇ ਕਿਉਂ ਨਹੀਂ ਰੱਖਦੀ? ਇਹ ਵਿਤਕਰੇ ਵਾਲੀ ਅੱਖ ਹਕੂਮਤ ਨੇ ਉਦੋਂ ਹੀ ਦਿਖਾਤੀ ਸੀ ਜਿੱਦਣ ਇਸ ਮੁਲਕ ਦੇ ਲਈ ਅਸੀਂ ਪਚਾਸੀ ਨੱਬੇ ਪਰਸੈਂਟ ਸਿਰ ਦਿੱਤੇ। ਸਾਨੂੰ ਪਹਿਲਾ ਤੋਹਫਾ ਸਟੇਟ ਨੇ ਦਿੱਤਾ ਕਿ ਜਰਾਇਮ ਪੇਸ਼ਾ ਕੌਮ।